ਜਲਾਲਾਬਾਦ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੀ ਮੀਟਿੰਗ ਵਿੱਚ ਬੇਰੁਜ਼ਗਾਰ ਈਟੀਟੀ ਅਧਿਆਪਕਾਂ ਵੱਲੋਂ ਕੀਤਾ ਗਿਆ ਵਿਰੋਧ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕੀਤੀ ਗਈ ਕੜੀ ਕਾਰਵਾਈ। ਇੱਥੇ ਈਟੀਟੀ ਅਧਿਆਪਕਾਂ ਵੱਲੋਂ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਹੋਰ ਮੌਕੇ ਤੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਚੇਅਰਮੈਨ ਤੇ ਪ੍ਰਧਾਨ ਸਾਹਿਬਾਨ ਤੇ ਤੇ ਸਾਰੇ ਹਾਜ਼ਰ ਮੇਰੇ ਬਜ਼ੁਰਗੋ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰੋਧ ਕਰਨ ਵਾਲਿਆਂ ਨੂੰ ਵੀ ਮੈਂ ਦੱਸਣੀ ਚਾਹੁੰਦਾ ਕਿ ਹਰ ਤਰੀਕੇ ਦੇ ਨਾਲ ਸਰਕਾਰ ਗੱਲ ਕਰਨ ਨੂੰ ਤਿਆਰ ਹੈ। ਪਹਿਲਾਂ ਪਹਿਲਾਂ ਤੁਹਾਡੀ ਗੱਲ ਹੀ ਸੁਣ ਲੈਣਾ, ਕੋਈ ਨਹੀਂ ਬੋਲਣ ਦਿਓ, ਕੋਈ ਨਹੀਂ। ਬਹੁਤ ਹੀ ਤੁਹਾਡੇ ਆਪਣੇ ਬਹੁਤ ਹੀ ਸਤਿਕਾਰਯੋਗ ਐਮਐਲਏ ਜਲਾਲਾਬਾਦ।
ਫਾਜ਼ਿਲਕਾ ਦੇ ਅਧੀਨ ਪੈਂਦੇ ਹਲਕਾ ਜਲਾਲਾਬਾਦ ਦੇ ਪਿੰਡ ਚੱਕ ਵੈਰੋਕੀ ਦੇ ਵਿਖੇ ਬਰਿੰਦਰ ਗੋਇਲ ਜੀ ਕੈਬਨਿਟ ਮਿਨਿਸਟਰ ਪਧਾਰੇ ਸਨ, ਜਿਨ੍ਹਾਂ ਨੇ ਸੁਹੇਲੇ ਵਾਲੇ ਮਾਈਨਰ ਦਾ ਉਦਘਾਟਨ ਕਰਨਾ ਸੀ। ਉਸ ਦੇ ਵਿੱਚ ਅ, ਆਪਣੇ ਈਟੀਟੀ ਬੈਕਲੌਗ ਉਨੱਤੀ ਸੌ ਚੁਰਾਨਵੇਂ ਸਾਥੀਆਂ ਵੱਲੋਂ ਅ, ਉਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਮਾਰੇ ਗਏ, ਜਿਸ ਦੇ ਚਲਦੇ ਉੱਥੇ ਦੇ ਮੌਜੂਦ ਹਲਕੇ ਦੇ ਚਾਰੇ ਐਮਐਲਏ ਦੇ ਸ਼ਹਿ ਤੇ ਸਾਡੇ ਅ, ਸਾਥੀਆਂ ਦੇ ਨਾਲ ਪ੍ਰਸ਼ਾਸਨ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਸਾਨੂੰ ਜੇਲ੍ਹਾਂ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਲਿਆ ਕੇ ਡੱਕ ਦਿੱਤਾ ਗਿਆ। ਪ੍ਰਸ਼ਾਸਨ ਦਾ ਰਵੱਈਆ ਇੰਨਾ ਕੁ ਘਟੀਆ ਸੀ ਕਿਉਂਕਿ ਪ੍ਰਸ਼ਾਸਨ ਨੇ ਸਾਡੇ ਨਾਲ ਗਾਲੀ ਗਲੋਚ ਕੀਤਾ ਅਤੇ ਸਾਡੀਆਂ ਭੈਣਾਂ ਦੇ ਮੂੰਹ ਤੇ ਮੇਲ ਪ੍ਰਸ਼ਾਸਨ ਦੇ ਵੱਲੋਂ ਚਪੇੜਾਂ ਮਾਰੀਆਂ ਗਈਆਂ। ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਸਾਡਾ ਉਨੱਤੀ ਸੌ ਚੁਰਾਨਵੇਂ ਬੈਕਲੌਗ ਨੂੰ ਮਸਲਿਆਂ ਨੂੰ ਜਲਦੀ ਹੱਲ ਨਾ ਕੀਤਾ ਗਿਆ ਤਾਂ ਅਸੀਂ ਪੰਜਾਬ ਸਰਕਾਰ ਨੂੰ ਹਰ ਮੰਚ ਤੇ ਇਸੇ ਤਰ੍ਹਾਂ ਹੀ ਘੇਰਾਂਗੇ ਅਤੇ ਪੰਜਾਬ ਸਰਕਾਰ ਨੂੰ ਸਾਡੇ ਵਿਰੋਧ ਦਾ ਇਸੇ ਤਰ੍ਹਾਂ ਹੀ ਸਾਹਮਣਾ ਕਰਨਾ ਪਏਗਾ।
ਮੁਰਦਾਬਾਦ ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਈਟੀਟੀ ਯੂਨੀਅਨ ਜਿੰਦਾਬਾਦ, ਈਟੀਟੀ।
ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਆਪਣਾ ਚੱਕ ਵੈਰੋਕੇ ਅ, ਵਰਿੰਦਰ ਗੋਇਲ ਜੀ ਆਏ ਸੀ ਤੇ ਉਹਨਾਂ ਦਾ ਆਪਾਂ ਵਿਰੋਧ ਕਰਨ ਲਈ ਇੱਥੇ ਆ ਪ੍ਰੋਗਰਾਮ ਲਾਇਆ ਸੀ, ਤੇ ਜਦੋਂ ਅਸੀਂ ਮੁਰਦਾਬਾਦ ਦੇ ਨਾਅਰੇ ਲਾਏ ਤਾਂ ਇਹਨਾਂ ਦੇ ਸੀਐਸ ਸਟਾਫ ਵੱਲੋਂ, ਜਿਹੜੇ ਕਿ ਫਾਜ਼ਿਲਕਾ ਸਪੈਸ਼ਲ ਬ੍ਰਾਂਚ ਦੇ ਮੇਲ ਸਟਾਫ ਵੱਲੋਂ ਮੇਰੇ ਆ ਚਪੇੜਾਂ ਮਾਰੀਆਂ ਗਿਆ। ਤੁਸੀਂ ਵੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਨਾਲ ਸਾਨੂੰ ਕੁੱਟਿਆ ਗਿਆ। ਸਾਥੀਓ, ਸਾਨੂੰ ਮਤਲਬ ਨੌਕਰੀ ਚਾਹੀਦੀ ਸੀ, ਸਿਰਫ ਆਵਦੀ ਨੌਕਰੀ ਮੰਗਣ ਲਈ ਆਏ ਆ, ਨਾ ਕਿ ਇੱਥੇ ਚਪੇੜਾਂ ਖਾਣ ਲਈ ਆਏ ਆ। ਧੰਨਵਾਦ ਸਾਥੀਓ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।